ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਲਓ ਜੀ, ਆਪਾਂ ਲਿਆਂਦੇ ਸੀ ਕਰੇਲੇ। ਕਰੇਲੇ ਲਿਆਂਦੇ ਸੀ ਸਬਜ਼ੀ ਬਣਾਉਣ ਵਾਸਤੇ ਤੇ ਸਬਜ਼ੀ ਤਾਂ ਆਪਾਂ ਬਣਾ ਲਈ ਹਨਾ। ਤੇ ਹੁਣ ਆਪਾਂ ਨਾ ਦੋ ਕਰੇਲੇ ਨਾ ਰੱਖੇ ਸੀਗੇ ਅਚਾਰ ਬਣਾਉਣ ਵਾਸਤੇ। ਮੇਰੀ ਮੰਮਾ ਨੂੰ ਅਚਾਰ ਬਹੁਤ ਪਸੰਦ ਆ ਕਰੇਲਿਆਂ ਦਾ। ਤੇ ਆਪਾਂ ਨੇ ਕਰੇਲਿਆਂ ਨੂੰ ਨਾ ਧੋ ਲਿਆ ਸੀਗਾ ਤੇ ਧੋ ਕੇ ਤੇ ਹੁਣ ਆਪਾਂ ਇਹਨਾਂ ਨੂੰ ਨਾ ਗੋਲ ਗੋਲ ਕੱਟ ਲੈਂਦੇ। ਤੇ ਇਹ ਜਿਹੜਾ ਅਚਾਰ ਆ ਨਾ ਬਹੁਤ ਵਧੀਆ ਸ਼ੂਗਰ ਵਗੈਰਾ ਨੂੰ, ਤੇ ਕਿਉਂਕਿ ਨਾ ਸ਼ੂਗਰ ਨੂੰ ਤਾਂ ਖਾਸ ਕਰਕੇ ਕਰੇਲਾ ਜਿਹੜਾ ਬਹੁਤ ਚੰਗਾ ਹੁੰਦਾ। ਮੰਮਾ ਨੂੰ ਸ਼ੂਗਰ ਆ ਤੇ ਊਂ ਵੀ ਆਪਾਂ ਘਰੇ ਖਾ ਸਕਦੇ ਹਾਂ ਅਚਾਰ ਜਿਵੇਂ। ਤੇ ਇਹ ਨਾ ਇਹਨੂੰ ਆਪਾਂ ਹੁਣ ਧੋ ਕੇ ਚੰਗੀ ਤਰ੍ਹਾਂ ਹੁਣ ਆਪਾਂ ਗੋਲ ਗੋਲ ਲੈਂਦੇ ਕੱਟ ਕੱਟ ਕੇ ਫਿਰ ਆਪਾਂ ਅੱਗੇ ਦੇਖਦੇ ਇਹਦਾ ਕੀ ਕਰਨਾ। ਤੇ ਬਹੁਤ ਹੀ ਸਵਾਦ ਅਚਾਰ ਬਣਦਾ, ਠੀਕ ਹੈ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕਵੈਸਟ ਆ, ਤੁਸੀਂ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਨੇ ਥੋੜ੍ਹਾ ਜਿਹਾ ਹੀ ਪਾਇਆ ਤੇ ਫਿਰ ਮੈਂ ਕਿਹਾ ਥੋੜ੍ਹਾ ਉੱਧਰ ਨਾ ਭਾਈ ਕੋਲ ਚੰਗੇ ਨਹੀਂ ਸੀ ਕਰੇਲੇ ਇੰਨੇ, ਪੀਲੇ ਜਿਹੇ ਜ਼ਿਆਦੇ ਸੀਗੇ, ਫਿਰ ਮੈਂ ਥੋੜ੍ਹੇ ਹੀ ਲਿਆਂਦੇ ਸੀਗੇ। ਤੇ ਕਰੇਲੇ ਤਾਂ ਮੇਰੇ ਵੀ ਫੇਵਰੇਟ ਆ ਤੇ ਇਹ ਕਰੇਲੇ ਹੈ ਵੀ ਬਹੁਤ ਵੱਡੇ ਵੱਡੇ ਸੀਗੇ। ਤੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਸੈਕਿੰਡ ਨੰਬਰ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਆ ਆਪਣੇ ਚੈਨਲ ਤੇ। ਤੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨਾਂ ਨੂੰ ਕੱਟ ਲਿਆ ਤੇ ਹੁਣ ਆਪਾਂ ਨਾ ਇਹਨਾਂ ਤੇ ਨਮਕ ਲਾਵਾਂਗੇ। ਨਮਕ ਆਪਾਂ ਚੰਗਾ ਚੋਖਾ ਲਾਵਾਂਗੇ because ਕਿਉਂਕਿ ਕੌੜਾਪਣ ਜਿਹਾ ਚੰਗੀ ਤਰ੍ਹਾਂ ਨਿਕਲ ਜੂਗਾ ਇਹਨਾਂ ਦਾ। ਤੇ ਮੈਂ ਇਹਨਾਂ ਨੂੰ ਇਹਦੇ ਵਿੱਚ ਹੀ ਰੱਖ ਦੂੰਗੀ, ਠੀਕ ਆ, ਓਕੇ। ਤੇ ਹੁਣ ਆਪਾਂ ਇਹਨਾਂ ਨੂੰ ਦੁਬਾਰਾ ਨਹੀਂ ਧੋਤਾ ਸੀਗਾ ਤੇ ਆਪਾਂ ਨੇ ਇੱਕ ਵਾਰੀ ਹੀ ਧੋਤਾ ਸੀ। ਤੇ ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਹਿਲਾ ਲੈਂਦੇ ਤੇ ਆਪਾਂ ਇਹਦੇ ਵਿੱਚ ਹੀ ਰੱਖ ਦਾਂਗੇ। ਜਿਹੜਾ ਇਹਦੇ ਚੋਂ ਪਾਣੀ ਨਿਕਲੂਗਾ ਨਾ, ਉਹ ਆਪਾਂ ਪੀ ਵੀ ਸਕਦੇ ਹਾਂ, ਹਨਾ, ਕੋਈ ਡਰ ਨਹੀਂ ਆ ਵੀ ਜ਼ਰੂਰੀ ਨਹੀਂ ਆਪਾਂ ਨੂੰ ਡਾਇਬਟਿਕ ਨਹੀਂ, ਉਂਝ ਵੀ ਕਰੇਲੇ ਦਾ ਪਾਣੀ ਜਿਹੜਾ ਨਾ ਬਹੁਤ ਚੰਗਾ ਹੁੰਦਾ ਪੀਣ ਵਾਸਤੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਘੰਟੇ ਡੇਢ ਘੰਟੇ ਵਾਸਤੇ ਰੱਖ ਦੇਵਾਂਗੇ। ਇੱਧਰ ਆਪਾਂ ਨੇ ਨਾ ਇਹਨਾਂ ਨੂੰ ਰੱਖ ਰੱਖਿਆ ਸੀਗਾ ਤੇ ਇਹਦੇ ਵਿੱਚੋਂ ਚੰਗੀ ਤਰ੍ਹਾਂ ਪਾਣੀ ਨਿਕਲੇ। ਤੇ ਹੁਣ ਆਪਾਂ ਚੰਗੇਰ ਹੁੰਦੀ ਟੋਕਰੀ ਜਿਹੜੀ ਰੋ ਆਪਣੇ ਪਿਛਲੇ ਜ਼ਮਾਨੇ ਵਿੱਚ ਤੂਤ ਦੀਆਂ ਛਟੀਆਂ ਦੀ ਬਣਾਉਂਦੇ, ਉਹ ਚੰਗੇਰ ਆ ਮੇਰੇ ਕੋਲੇ ਟੋਕਰੀ। ਤੇ ਮੈਂ ਉਹਦੇ ਵਿੱਚ ਹੁਣ ਕੱਪੜਾ ਵਿਛਾ ਕੇ ਇਹਨਾਂ ਨੂੰ ਸਾਰਿਆਂ ਨੂੰ ਰੱਖ ਦਿੰਦੀ। ਤੇ ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਜਿਹੜਾ ਸੋਕ ਹੋ ਜਾਊਗਾ, ਜਿਹੜਾ ਇਹਨਾਂ ਦੇ ਵਿੱਚ ਰਹਿ ਕੇ ਨਿਚੋੜੇ ਨਹੀਂ ਆਪਾਂ ਨੇ। ਨਿਚੋੜਨ ਨਾਲ ਨਾ ਫਿਰ ਇਹ ਜਿਹੜੇ ਰਾਊਂਡ ਰਾਊਂਡ ਪੀਸ ਕੱਟੇ ਹੋਏ ਆ, ਗੋਲ ਗੋਲ, ਫਿਰ ਇਹ ਖਰਾਬ ਹੋ ਜਾਣਗੇ ਹੈ ਨਾ, ਟੁੱਟ ਜਾਣਗੇ ਨਾ, ਫਿਰ ਮਜ਼ਾ ਜਿਹਾ ਨਹੀਂ ਆਉਂਦਾ ਚੀਜ਼ ਬਣਾਉਣ ਦਾ, ਫਿਰ ਉਹ ਖੇਰੂ ਖੇਰ ਖੋਖਲਾ ਬੋਖਲਾ ਜਿਹਾ ਬਣ ਜੂਗਾ ਸਾਰਾ ਕੁਛ। ਅਤੇ ਇਸ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਉਹ ਕਰਦੇ ਸੁਕਾ ਲਵਾਂਗੇ ਥੋੜ੍ਹਾ ਚਿਰ, ਥੋੜ੍ਹਾ ਜਿਹਾ ਹੀ ਪਾਣੀ ਨਿਕਲਿਆ ਦੇਖੋ ਤੁਸੀਂ। ਅਤੇ ਹੁਣ ਆਪਾਂ ਇਹਨਾਂ ਤੋਂ ਅੱਗੇ ਦੇਖਦੇ ਕੀ ਕਰਦੇ ਹਾਂ ਸੁਕਾ ਕੇ। ਅਤੇ ਅੱਜ ਮੰਮਾ ਥੋੜ੍ਹੇ ਠੀਕ। ਇੱਧਰ ਆਪਾਂ ਕਰੇਲਿਆਂ ਵਾਸਤੇ, ਕਰੇਲਿਆਂ ਦੇ ਅਚਾਰ ਵਾਸਤੇ ਮਸਾਲਾ ਤਿਆਰ ਕਰਦੇ। ਪਹਿਲਾਂ ਉਹ ਆਪਾਂ ਲੈਂਦੇ ਨਾ ਖੜੇ ਮਸਾਲੇ, ਮੇਥੀ ਦਾਣਾ, ਕਾਲੀ ਮਿਰਚ, ਜਵਾਇਨ, ਸੌਂਫ ਅਤੇ ਇਹ ਜੀਰਾ ਲਿਆ। ਜੀਰਾ ਮੈਂ ਹਿਸਾਬ ਜਿਹੇ ਦਾ ਲਿਆ, ਜ਼ਿਆਦਾ ਨਹੀਂ ਲਿਆ ਗਾ। ਅਤੇ ਇਹਨਾਂ ਨੂੰ ਆਪਾਂ ਪਹਿਲਾਂ ਨਾ ਰੋਸਟਡ ਕਰ ਲਵਾਂਗੇ, ਠੀਕ ਹੈ, ਪੈਨ ਦੇ ਵਿੱਚ ਪਾ ਕੇ ਸਾਰਿਆਂ ਨੂੰ ਹਲਕਾ ਜਿਹਾ, ਫਿਰ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ, ਠੀਕ ਹੈ, because ਕਿਉਂਕਿ ਆਪਣੇ ਕੋਲੇ ਫਿਰ ਕਰੇਲੇ ਵੀ ਥੋੜ੍ਹੇ ਆ ਨਾ, ਅਤੇ ਬਾਕੀ ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ। ਇੱਧਰ ਆਪਾਂ ਹੁਣ ਨਾ ਇਹਦੇ ਵਿੱਚ ਤੇਲ ਪਾ ਲਿਆ, ਮਸਾਲੇ ਆਪਾਂ ਨੇ ਫਰਾਈ ਕਰ ਲਏ ਸੀਗੇ, ਅਤੇ ਉਸੇ ਉਸੇ ਪੈਨ ਵਿੱਚ ਆਪਾਂ ਨੇ ਤੇਲ ਪਾ ਲਿਆ। ਅਤੇ ਹੁਣ ਆਪਾਂ ਜਿਹੜੇ ਮਸਾਲੇ ਸੀਗੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ, ਜ਼ਿਆਦਾ ਨਹੀਂ ਪੀਸਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਮੈਂ ਹਿੰਗ ਪਾਉਣਾ ਭੁੱਲ ਗਈ ਸੀਗੀ, ਹਿੰਗ ਹੁਣ ਪਾਉਂਦੀ ਹੈਗੀ। ਵੈਸੇ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਦੇਖੋ ਤੁਸੀਂ ਕਰੇਲੇ ਵਿੱਚ ਉਹ ਹੋ ਗਏ ਨਾ, ਬਬਲ ਛੱਡਣ ਲੱਗ ਗਏ, ਤੇਲ ਦਾ ਕਲਰ ਵੀ ਚੇਂਜ ਹੋ ਗਿਆ ਨਾ। ਹਿੰਗ ਪਾਤੀ ਆਪਾਂ ਚੁਟਕੀ ਕੁ, ਤੁਸੀਂ ਪਾਉਣੀ ਪਾ ਸਕਦੇ, ਨਹੀਂ ਪਾਉਣੀ ਤੁਹਾਡੀ ਮਰਜ਼ੀ ਹੈਗੀ। ਵੈਸੇ ਹਿੰਗ ਜਿਹੜੀ ਚੰਗੀ ਹੁੰਦੀ ਆ, ਚੰਗੀ ਹੁੰਦੀ ਆ। ਇਸੇ ਤਰ੍ਹਾਂ ਆਪਾਂ ਸਾਰੇ ਕਰੇਲੇ ਤੇਲ ਵਿੱਚ ਛੱਡ ਦੇਵਾਂਗੇ ਹੁਣ, ਤੇ ਇਹਨਾਂ ਨੂੰ ਆਪਾਂ ਪਕਾਵਾਂਗੇ ਥੋੜ੍ਹਾ ਜਿਹਾ, ਇਹਨਾਂ ਦਾ ਆਪਾਂ ਕਲਰ ਚੇਂਜ ਕਰਾਂਗੇ, ਠੀਕ ਹੈ। ਤੇ ਇਹ ਅਚਾਰ ਜਿਹੜਾ ਬਹੁਤ ਵਧੀਆ ਬਣਦਾ ਹੈ। ਮੈਂ ਪਹਿਲਾਂ ਥੋੜ੍ਹਾ ਜਿਹਾ ਹੁਣ ਬਣਾਇਆ, ਫਿਰ ਅੱਗੇ ਫਿਰ ਮੈਂ ਜ਼ਿਆਦਾ ਬਣਾਉਂਗੀ, because ਕਿਉਂਕਿ ਮੈਂ ਬਣਾ ਕੇ ਰੱਖੂੰਗੀ। ਕਿਉਂਕਿ ਕਿਸੇ ਵੇਲੇ ਰੋਟੀ ਰੋਟੀ ਨਾਲ ਖਾਣ ਨੂੰ ਜਿਵੇਂ ਦੁਪਹਿਰੇ ਹੈ ਨਾ, ਆਪਾਂ ਇਹਦੇ ਨਾਲ ਖਾ ਸਕਦੇ ਹਾਂ ਨਾ, ਠੀਕ ਹੈ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਉਹ ਕਰਾਂਗੇ। ਤੁਹਾਨੂੰ ਪਤਾ ਕਰੇਲੇ ਤੇਲ ਬਹੁਤ ਪੀ ਜਾਂਦੇ ਆ, ਜੇ ਆਪਾਂ ਨੂੰ ਲੱਗੂਗਾ ਥੋੜ੍ਹਾ, ਫਿਰ ਆਪਾਂ ਦੁਬਾਰਾ ਫਿਰ ਗਰਮ ਕਰਕੇ ਬਾਕੀ ਪਾ ਦੇਵਾਂਗੇ। ਜਿਵੇਂ ਆਪਾਂ ਨੂੰ ਜ਼ਰੂਰੀ ਹੁੰਦਾ ਘਰੇ ਹੈ ਨਾ, ਜਿਨ੍ਹਾਂ ਦੇ ਘਰੇ ਪੇਸ਼ੈਂਟ ਆ, ਜਿਵੇਂ ਸ਼ੂਗਰ ਵਾਲੇ, ਬੀ ਪੀ ਵਾਲੇ ਹੈ ਨਾ, ਅਤੇ ਵੈਸੇ ਵਧੀਆ ਚੀਜ਼ ਹੁੰਦੀ ਹੈ ਜੀ ਬਣਾ ਕੇ ਰੱਖਣਾ, ਪਰ ਨਾ ਵੀ ਬਣਾ ਕੇ ਰੱਖੇ ਕੋਈ। ਇਹਦੇ ਵਿੱਚ ਆਪਾਂ ਪਾ ਤੀ ਹੁਣ ਪਹਿਲਾਂ ਕਲੌਂਜੀ ਪਾਈ ਆ ਮੈਂ, ਇਹ ਦਰਦਰਾ ਹੋਇਆ, ਦਰਦਰਾ ਪੀਸਿਆ ਮਸਾਲਾ ਸਾਰਾ ਹੀ ਪਾਤਾ, ਜਾਂ ਮੈਂ ਜ਼ਿਆਦਾ ਕਰਿਆ ਪਾਊਡਰ ਨਹੀਂ ਬਣਾਇਆ, ਫਾਈਨ ਪਾਊਡਰ ਨਹੀਂ ਬਣਾਇਆ, ਉਹ ਮੈਂ ਦਰਦਰਾ ਜਿਹਾ ਹੀ ਪੀਸਿਆ ਗਾ। ਹੁਣ ਆਪਾਂ ਨਾਲ ਮਸਾਲੇ ਪਾਉਣਾ। ਇੱਧਰ ਮੈਂ ਬਲੈਕ ਨਮਕ ਪਾਇਆ, ਕਾਲਾ ਨਮਕ ਮੀਨਜ਼, ਅਤੇ ਨਾਲ ਵਾਈਟ ਨਮਕ ਪਾਇਆ, ਕਿਉਂਕਿ ਆਪਾਂ ਗੋਭੀ ਵਿੱਚ ਹੀ ਪਾ ਲਾਂਗੇ, ਕਿਉਂਕਿ ਕਰੇਲਿਆਂ ਵਿੱਚ ਵੀ ਨਮਕ ਸੀਗਾ ਨਾ। ਹਲਦੀ ਪਾਈ ਆ, ਹਲਦੀ ਆਪਾਂ ਜਿੰਨੀ ਮਰਜ਼ੀ ਪਾ ਸਕਦੇ ਹਾਂ, ਕਿਉਂਕਿ ਹਲਦੀ ਤਾਂ ਚੰਗੀ ਹੁੰਦੀ ਹੈ ਨਾ, ਖਾਣੀ ਬਹੁਤ ਵਧੀਆ ਹੁੰਦੀ ਹੈ। ਕਾਲੀਆਂ ਮਿਰਚਾਂ ਤਾਂ ਆਪਾਂ ਉਹਦੇ ਵਿੱਚ ਹੀ ਪੀਸ ਲਈਆਂ ਸੀਗੀਆਂ ਅਤੇ ਥੋੜ੍ਹੀਆਂ ਜਿਹੀਆਂ ਆਪਾਂ ਨੇ ਹੋਰ ਪਾਈਆਂ।
ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਇਹ ਮਸਾਲਾ ਆਪਾਂ ਹੋਰ ਵੀ ਅਚਾਰ ਵਿੱਚ ਯੂਜ਼ ਕਰ ਸਕਦੇ, ਜਿਵੇਂ ਅਦਰਕ ਦਾ ਅਚਾਰ ਬਣਾਉਣਾ, ਮਿਰਚਾਂ ਦਾ, ਕਾਸੇ ਦਾ ਵੀ ਬਣਾਉਣਾ, ਇਹ ਤੇ ਮਸਾਲਾ ਹੈ ਜਸਟ, ਹੈ ਨਾ। ਤੇ ਹੁਣ ਕਰੇਲਿਆਂ ਦਾ ਕਲਰ ਵੀ ਚੇਂਜ ਹੋ ਗਿਆ, ਦੇਖੋ ਤੁਸੀਂ। ਤੇ ਆਪਾਂ ਫੇਰ ਹੋਰ ਬਣਾ ਕੇ ਰੱਖੂੰਗੀ ਮੈਂ। ਮੰਮੀ ਤਾਂ ਬਣਾਉਂਦੇ ਹੀ ਬਣਾਉਂਦੇ, ਪਰ ਮੈਂ ਪਹਿਲੀ ਦਫਾ ਬਣਾਇਆ। ਮੈਂ ਝੂਠ ਮਾਰਾਂ ਵੀ ਮੈਂ ਬਹੁਤ ਬਣਾਉਂਦੀ, ਕਈ ਗੱਲ ਚੀਜ਼ਾਂ ਮੈਂ ਆਪਣੀ ਮੰਮੀ ਤੋਂ ਬਹੁਤ ਸਿੱਖਦੀ ਹਾਂ, ਜਿਹੜੀਆਂ ਸਿੱਖਣ ਵਾਲੀਆਂ ਹੁੰਦੀਆਂ, ਹੈ ਨਾ। ਪਹਿਲਾਂ ਵੀ ਬਹੁਤ ਸਿੱਖਦੀ ਹੁੰਦੀ ਸੀਗੀ ਜਦੋਂ ਅਨਮੈਰਿਡ ਹੁੰਦੀ ਸੀਗੀ, ਅਤੇ ਹੁਣ ਵੀ ਮੇਰੀ ਮੰਮੀ ਨੇ ਇੰਨਾ ਕੁ ਜ਼ਿਆਦਾ ਮੈਨੂੰ ਉਹ ਕੀਤਾ ਸੀ ਵੀ ਮੀਨਜ਼ ਕਿ ਮੈਂ ਗਾਂਹ ਜਾ ਕੇ ਮਾਰ ਨਾ ਖਾਵਾਂ, ਅਤੇ ਗੱਲ ਵੀ ਸਹੀ ਹੈਗੀ। ਹੁਣ ਮੈਂ ਆਪਣਾ ਘਰ ਆਪ ਸਮਾ ਸੰਭਾਲਿਆ ਗਾ, ਕਿਸੇ ਦੀ ਕੋਈ ਸਪੋਰਟ ਨਹੀਂ। ਅਤੇ ਇੱਧਰ ਆਪਾਂ ਨੇ ਨਿੰਬੂ ਦਾ ਰਸ ਲੈ ਲਿਆ ਸੀ ਦੋ ਦਾ, ਅਤੇ ਉਹ ਪਾਇਆ ਗਾ ਆਪਾਂ। ਤੁਹਾਡੀ ਮਰਜ਼ੀ, ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਆਪਾਂ ਨੇ ਨਿੰਬੂ ਦਾ ਰਸ ਹੀ ਪਾਇਆ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾਇਓ, ਨਹੀਂ ਪਾਉਣਾ ਚਾਹੁੰਦੇ ਨਾ ਪਾਇਓ। ਆਪਣਾ ਅਚਾਰ ਬਣ ਕੇ ਰੈਡੀ ਹੋ ਗਿਆ। ਵੈਸੇ ਲੋਕੀ ਵਿਨੇਗਰ ਵਗੈਰਾ ਪਾ ਲੈਂਦੇ, ਪਰ ਨਹੀਂ, ਕਿਉਂਕਿ ਫਿਰ ਉਹ ਤਾਂ ਫਿਰ ਕੈਮੀਕਲਾਂ 'ਚ ਹੀ ਚੀਜ਼ਾਂ ਆ ਗਈਆਂ, ਹੈ ਨਾ, ਕੈਮੀਕਲ ਮਸਾਲੇ ਆ ਗਏ। ਬੈਟਰ ਹੈ ਕਿ ਜੇ ਆਪਾਂ ਆਪਣੀ ਸਿਹਤ ਦਾ ਧਿਆਨ ਰੱਖਣਾ, ਆਪਾਂ ਖੁਸ਼ ਰਹਿਣਾ ਚਾਹੁੰਦੇ ਹਾਂ, ਤੇ ਆਪਾਂ ਆਪ ਇਹ ਦੇਖੀਏ, ਹੈ ਨਾ, ਕਿ ਕਿਵੇਂ ਆ। ਹੁਣ ਮੈਂ ਇਹਨੂੰ ਕੱਚ ਦੇ ਉਹਦੇ ਬਾਉਲ 'ਚ ਕੱਢ ਲਿਆ ਗਾ, ਕਿਉਂਕਿ ਅਸੀਂ ਜ਼ਿਆਦਾ ਨਹੀਂ ਬਣਾਇਆ ਤੇ ਸਾਡੇ ਘਰੇ ਤਾਂ ਦੋ ਤਿੰਨਾਂ ਦਿਨਾਂ 'ਚ ਹੀ ਖਤਮ ਹੋ ਜੂਗਾ।
ਲਓ ਜੀ, ਅਚਾਰ ਆਪਣਾ ਬਣ ਕੇ ਰੈਡੀ ਹੋ ਗਿਆ।
ਫਿਰ ਮੈਂ ਮਾਰਕੀਟ ਜਾਊਂਗੀ, ਫਿਰ ਹੋਰ ਕਰੇਲੇ ਲੈ ਕੇ ਆਊਂਗੀ।
ਆਪਾਂ ਨੇ ਪਹਿਲਾਂ ਥੋੜ੍ਹਾ ਜਿਹਾ ਹੀ ਬਣਾਇਆ,
ਅਤੇ ਬਹੁਤ ਚੰਗਾ ਲੱਗਦਾ ਜਦੋਂ ਆਪਾਂ ਕੋਈ ਨਵੀਂ ਚੀਜ਼ ਸਿੱਖਦੇ ਹਾਂ, ਹੈ ਨਾ।
ਇਹ ਵਧੀਆ ਬਣ ਗਿਆ। ਫਸਟ ਟਾਈਮ ਬਣਾਇਆ, ਮੰਮੀ ਨੇ ਮੰਮੀ ਨੇ ਦੱਸਿਆ।
ਅਤੇ ਆਪਾਂ ਨੇ ਵਿਨੇਗਰ ਵਗੈਰਾ ਕੋਈ ਚੀਜ਼ ਨਹੀਂ ਪਾਈ, ਕੋਈ ਐਕਸਟਰਾ ਹੋਰ ਮਸਾਲੇ ਨਹੀਂ ਪਾਏ।
ਤੇ ਇਹਦੇ 'ਚ ਆਪਾਂ ਕੋਈ ਵਿਨੇਗਰ ਵਗੈਰਾ ਕੁਛ ਨਹੀਂ ਪਾਵਾਂਗੇ।
ਜਿੰਨੇ ਕੁ ਮਸਾਲੇ ਆਪਾਂ ਆਮ ਅਚਾਰ ਜੇ 'ਚ ਪਾਉਂਦੇ ਹੁੰਦੇ, ਉਹੀ ਮਸਾਲੇ ਪਾਏ ਆ। ਅਤੇ ਇਸ ਤਰ੍ਹਾਂ ਇਹ ਚੀਜ਼ ਬਣ ਕੇ ਰੈਡੀ ਹੋ ਗਈ।
ਤੇ ਇੱਕ ਦੋ ਦਿਨਾਂ 'ਚ ਇਹ ਖਤਮ ਹੋ ਜਾਊਗਾ।
ਬਹੁਤ ਚੰਗੀ ਆ, ਬਹੁਤ ਹੀ ਉਹ ਹੁੰਦੀ ਹੈਗੀ, ਹੈ ਨਾ, ਸਿਹਤ ਨੂੰ।
ਠੀਕ ਹੈ, ਬਹੁਤ ਸਵਾਦ ਬਣਦਾ, ਵੈਸੇ ਮੈਂ ਖਾਧਾ ਹੋਇਆ ਤੇ ਮੰਮੀ ਤੋਂ ਪੁੱਛ ਕੇ ਬਣਾਇਆ ਫਸਟ ਟਾਈਮ।
ਅਤੇ ਘਰ ਦੀ ਬਣੀ ਚੀਜ਼ ਤਾਂ ਕੋਈ ਵੀ ਨਹੀਂ। ਲਓ ਜੀ, ਆਪਣਾ ਕਰੇਲਿਆਂ ਦਾ ਅਚਾਰ ਬਣ ਕੇ ਰੈਡੀ ਹੋ ਗਿਆ। ਨਾਰਮਲ ਮਸਾਲੇ ਪਾਏ ਆਪਾਂ, ਕੋਈ ਜ਼ਿਆਦਾ ਮਸਾਲੇ ਨਹੀਂ ਪਾਏ ਅਤੇ ਕੋਈ ਆਪਾਂ ਇਹਨੂੰ ਹੋਰ ਮਸਾਲਾ ਨਹੀਂ ਲਾਇਆ, ਜਿਵੇਂ ਵਿਨੈਗਰ ਵਨੀਗਰ ਵਗੈਰਾ ਕੁਛ ਨਹੀਂ ਲਾਇਆ ਗਾ। ਆਪਾਂ ਨੇ ਜਸਟ ਨਿੰਬੂ ਦਾ ਰਸ ਪਾਇਆ। ਤੁਸੀਂ ਪਾਉਣਾ ਤੁਹਾਡੀ ਮਰਜ਼ੀ, ਨਹੀਂ ਪਾਉਣਾ ਤੁ ਉਹ ਵੀ ਤੁਹਾਡੀ ਮਰਜ਼ੀ। ਇਹਨੂੰ ਆਪਾਂ ਜਿੰਨਾ ਚਿਰ ਮਰਜ਼ੀ ਸੇਵ ਕਰਕੇ ਰੱਖ ਸਕਦੇ ਹਾਂ ਅਤੇ ਬਹੁਤ ਹੀ ਸਵਾਦ ਬਣਦਾ। ਅਤੇ ਜਦੋਂ ਕੋਈ ਸਬਜ਼ੀ ਨਹੀਂ ਘਰੇ ਹੁੰਦੀ, ਆਪਾਂ ਐਕਚੁਅਲੀ ਅਚਾਰ ਨਾਲ ਹੀ ਰੋਟੀ ਖਾ ਲੈਂਦੇ, ਹੈ ਨਾ। ਜਿਵੇਂ ਅੰਬ ਦਾ ਹੋ ਗਿਆ, ਮਿਰਚਾਂ ਦਾ, ਹੁਣ ਅਗਾਂਹ ਸਰਦੀ ਆ ਜੂਗੀ, ਮਿਕਸ ਚੱਲ ਪਊਗਾ ਗੋਭੀ, ਗਾਜਰਾਂ, ਮੂਲੀਆਂ ਦਾ। ਅਤੇ ਕਰੇਲਿਆਂ ਦਾ ਅਚਾਰ ਵੀ ਬਹੁਤ ਵਧੀਆ ਹੁੰਦਾ, ਸ਼ੂਗਰ ਨੂੰ ਵੀ ਠੀਕ ਹੁੰਦਾ, ਹੈ ਨਾ, ਸਾਰੇ ਕਾਸੇ ਨੂੰ। ਅਤੇ ਇਹ ਮੰਮੀ ਨੇ ਦੱਸਿਆ ਸੀ ਮੈਨੂੰ, ਮੰਮਾ ਕਹਿੰਦੇ ਇਸ ਤਰ੍ਹਾਂ ਬਣਾਈਦਾ, ਅਤੇ ਫਿਰ ਮੈਂ ਉਹ ਟ੍ਰਿਕ ਯੂਸ ਕੀਤੀਆਂ ਅਤੇ ਉਵੇਂ ਹੀ ਬਣਾਇਆ। ਕਹਿੰਦੇ ਜਿੰਨਾ ਚਿਰ ਮਰਜ਼ੀ ਰੱਖ ਲਓ, ਖਰਾਬ ਨਹੀਂ ਹੁੰਦਾ, ਬਟ ਤੂੰ ਪਹਿਲੀ ਵਾਰੀ ਪਾਉਣ ਲੱਗੀ, ਤੂੰ ਪਹਿਲਾਂ ਬਣਾ, ਫਿਰ ਜੇ ਵਧੀਆ ਬਣਿਆ ਫਿਰ ਦੁਬਾਰਾ ਫਿਰ ਜ਼ਿਆਦਾ ਬਣਾ ਲਵੀਂ, ਠੀਕ ਹੈ। ਅਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ ਅਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੁਸੀਂ ਅਗਰ ਨਵੇਂ ਆਉਂਦੇ ਹੋ ਤਾਂ ਚੈਨਲ 'ਤੇ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ, ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ। Thank you so much. Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।